ਬਿਲਡਰ ਜਦੋਂ ਇਹ ਪ੍ਰੋਜੈਕਟ ਲਾਦੇ ਸੀ ਜਿਸ ਤਰ੍ਹਾਂ ਦੇਤੋ ਜੀ ਵੱਡੇ ਭਰਾ ਸੀ ਮੇਰੇ ਹਰਵਿੰਦਰ ਸਿੰਘ ਨਾ 18 ਸਾਲ ਤੋਂ ਇੰਗਲੈਂਡ ਰਹੇ ਸੀ ਹਾਂਜੀ ਤੇ ਹੁਣ ਉਹਨਾਂ ਨੇ ਇੰਡੀਆ ਆਣਾ ਸੀ ਟਿਕਟਾਂ ਬਣਾਈਆਂ ਸੀ ਇੱਥੇ ਆਉਣ ਵਾਰੇ ਤੇ ਬਿਲਡਰ ਦਾ ਕੰਮ ਕਰਦੇ ਸੀ ਉੱਥੇ ਤੇ ਬਿਲਕੁਲ ਸਹੀ ਸਿਹਤ ਕੁਛ ਨਹੀਂ ਨਾ ਕੋਈ ਬਿਮਾਰ ਨਾ ਕੋਈ ਕੁਛ ਬਸ ਉੱਥੇ ਕੰਮ ਕਰਨ ਗਏ ਰਾਤ ਨੂੰ ਰੋਟੀ ਪਾਣੀ ਖਾ ਕੇ ਲੰਮੇ ਪਏ ਕੁਇਤ ਜਿੱਤੇ ਜਦੋਂ ਨੇ ਬੜੇ ਸੋਹਣੇ ਸੁੱਤੇ ਰਾਤ ਨੂੰ ਸਵੇਰੇ ਉਠਾਇਆ ਤੇ ਉਸ ਵੀਰੇ ਉੱਠੇ ਨਹੀਂ ਹਾਂਜੀ ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨਾਲ ਆਖੇ ਰਹਿੰਦੇ ਆ 18 18 ਸਾਲ ਹੋ ਗਏ ਸੀ 18 ਹਾਂਜੀ ਤੇ ਹੁਣ ਉਹਨਾਂ ਨੇ ਕਦੋਂ ਆਉਣਾ ਸੀ ਕਿੱਦਾਂ ਹੁਣ ਉਹਨਾਂ ਨੇ 10 ਤਰੀਕ ਨੂੰ ਆਉਣਾ ਹੈ ਸਾਰੀ ਫੈਮਿਲੀ ਨਾਲ ਰਲ ਕੇ ਹਾਂਜੀ ਟਿਕਟਾਂ ਬਣਾਈਆਂ ਸੀ 10 ਤਰੀਕ ਦੀ ਉਹਨਾਂ ਨੇ ਦਸੰਬਰ ਦੀ 10 ਤਰੀਕ ਹਾਂਜੀ ਟੀਕਾ ਕੰਮ ਕਰਦੀ ਸੀ ਉਹ ਬਿਲਡਿੰਗ ਸਾਈਡ ਦਾ ਕੰਮ ਕਰਦੀ ਸੀ ਬਿਲਡਰ ਸੀ ਘੱਟ ਤੋਂ ਛੋਟੀ ਮੇਰੇ ਤੋਂ 1 ਸਾਲ ਵੱਡੇ ਸੀ ਹਾਂਜੀ ਕੋਈ ਲਾਸਟ ਟਾਈਮ ਤਾਂ ਨਾਲ ਗੱਲ ਹੋਈ ਥਾ ਦੋ ਵੇੜਾ ਕੀ ਉਹਨਾਂ ਕਿਹਾ ਸੀ ਲਾਸਟ ਟਾਈਮ ਗੱਲ ਇਹ ਹੀ ਸਾਡੀ ਹੋਈ ਸੀ ਕਿ ਅੱਪਾ ਇੱਥੇ ਆਵਾਂਗੇ ਵੀ ਇੱਥੇ ਆਣ ਕੇ ਆਪਾਂ ਆਪਣੀ ਗੱਡੀ ਨਵੀਂ ਤੁਚੀ ਵਧੀ ਗੱਡੀ ਲੈ ਕੇ ਇੱਥੇ ਆਣ ਕੇ ਘੁੰਮਾ ਫਿਰਾਂਗੇ ਕਿਉਂਕਿ ਉਹਨਾਂ ਨੂੰ ਆਉਣ ਨੂੰ ਟਾਈਮ ਹੋ ਗਿਆ ਸੀ ਹੁਣ ਤੇ ਪਹਿਲੀ ਵਾਰ ਬੇਟਾ ਲੈ ਕੇ ਉਹਨਾਂ ਨੇ ਆਉਣਾ ਸੀ ਆਪਣਾ 4 ਸਾਲ ਦਾ ਬੇਟਾ ਸੀ ਉਹਨਾਂ ਦਾ ਕਿੰਨੇ ਬੱਚੇ ਹੋਣਗੇ ਤਿੰਨ ਬੱਚੇ ਹੋਣਗੇ ਦੋ ਬੇਟੀਆਂ ਇੱਕ ਬੇਟਾ ਸੁਭਾ ਦੀ ਉਹਨਾਂ ਦੀ ਗੱਲ ਕੀਤੀ ਹੈ ਜੇ ਉਹਨਾਂ ਸੁਭਾ ਦਿੱਤਾ ਸੁਭਾ ਬਹੁਤ ਹੀ ਸੁਭਾ ਤੇ ਗੁਰਹੀਰਾ ਰੱਬ ਸੀ ਸਾਡਾ ਜੀ ਰੱਬ ਵਾਂਗੂ ਸਾਨੂੰ ਕਰਦਾ ਸੀ ਬਹੁਤ ਪਿਆਰ ਕਰਦਾ ਬਹੁਤ ਪਿਆਰ ਕਰਦਾ ਸੀ ਬਹੁਤ ਹਸਲਾਈ ਸਾਨੂੰ ਜੀ ਕਦੇ ਜ਼ਿੰਦਗੀ ਚ ਕੋਈ ਕਮੀ ਨਹੀਂ ਸਾਨੂੰ ਕਦੇ ਆਨ ਦਿੱਤੀ ਉਹ ਸੱਚੀ ਸਾਡਾ ਰੱਬ ਸੀ ਹੀਰਾ ਸੀ ਹੀ ਕਮ ਕਰਦੇ ਸੀ ਬਿਲਡਿੰਗ ਸਾਈਡ ਦਾ ਕੰਮ ਸੀ ਬਿਲਡਰ ਸੀ ਮਿਸਤਰੀ ਹਾਂਜੀ ਵੀਡੀਓ ਜੈਤੋ ਜੀ ਮੈਂ ਇੱਥੇ ਕੀ ਕਹਿਣਾ ਚਾਹੁੰਦਾ ਲੱਥੇ ਹੀ ਆ ਜੀ ਇਹ ਕਾਟਾ ਸਾਨੂੰ ਪੂਰੀ ਜ਼ਿੰਦਗੀ ਤੇ ਰਹਿਣਾ ਮੰਨ ਤੇ ਵਿੱਚ ਇਦਾਂ ਹੀ ਫੜਦੇ ਰਹਿਣਾ ਦਿਲ ਸਾਡਾ ਇਦਾਂ ਹੀ ਉਹ ਕਾਟਾ ਖਦੇ ਨਹੀਂ ਪੂਰਾ ਹੋਣਾ ਉਹ ਤੇ ਸਿਰ ਤੇ ਸਾਨੂੰ ਹੌਸਲਾ ਸੀ ਸਾਰੇ ਪਰਿਵਾਰ ਦਾ ਸਾਡਾ ਹੌਸਲਾ ਸੀ ਮਾਂ ਪਿਓ ਦਾ ਸਾਡਾ ਭਰਾਵਾਂ ਦਾ ਉਹ ਕਾਟਾ ਸਾਨੂੰ ਕਦੇ ਨਹੀਂ ਪੂਰਾ ਹੋਣਾ ਭਾਜੀ ਇਹ ਨਹੀਂ ਕਿੰਦ ਤੋਂ ਆਹ ਦਿਨ ਹਾਂਜੀ ਕੁਝ ਹੋਰ ਜਿੰਦਗੀ ਤੁਹਾਡੇ ਕਿ ਲਾਤੀ ਮੇਰਾ ਭਤੀਜਾ ਸੀ ਬਟੇਪਰਾ ਦਾ ਬੇਟਾ ਸੀ ਬਹੁਤ ਚੰਗਾ ਹੀ ਮੇਰਾ ਭਤੀਜਾ ਸਾਰਿਆਂ ਦਾ ਪਿਆਰਾ ਸੀ ਮੇਰਾ ਭਤੀਜਾ ਬਹੁਤ ਚੰਗਾ ਸੀ ਕਿ ਸਾਨੂੰ ਹਰ ਇੱਕ ਨੂੰ ਆਪਣੀ ਥਾਂ ਜਗ੍ਹਾ ਰੱਖਦਾ ਸੀ ਜਨਾਨੀ ਨੂੰ ਜਨਾਨੀ ਦੀ ਜਗ੍ਹਾ ਮਾਪਿਆਂ ਨੂੰ ਮਾਪਿਆਂ ਦੀ ਜਗ੍ਹਾ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਕਰਦਾ ਹੈ

ਮੇਰਾ ਪੁੱਤ ਸਭ ਨੂੰ ਲੈ ਆਇਆ ਸੀ ਤੇ ਉਹ ਹਨੁਪ੍ਰਸਾਦ ਰਖੇ ਮਾਪੇ ਮਾਪੇ ਦਾ ਪੈਨ ਪ੍ਰਾਰ ਪਲਾਟ ਬਰ ਬਣੇ ਥਾ ਤੇ ਰਖਿਆ ਮੇਰਾ ਦਿਲਾਂ ਦਾ ਜਾਨੀ ਸੀ ਜਿਹੜਾ ਉਹਨਾਂ ਦਾ ਬੇਟਾ ਸੀ ਕਿੰਨੇ ਕਿਸ਼ਾ ਅੱਛਾ ਸਰ ਦਾ ਬੇਟਾ